ਕਿਸਾਨ ਜਥੇਬੰਦੀਆਂ ਦੇ ਸੱਦੇ ਅੱਜ ਫਿਲੌਰ ਨਵਾਂ ਰੋਡ ਸ਼ਹਿਰ ਤੇ ਨੋਟੀਫਿਕੇਸ਼ਨ ਦੀਆਂ ਸਰਕਾਰਾਂ ਖਿਲਾਫ ਨਾਅਰੇਬਾਜ਼ੀ ਕਾਪੀਆਂ ਸਾੜੀਆਂ। ਇਸ ਮੌਕੇ ਬਲਜੀਤ ਸਿੰਘ ਮਾਹਲ ਸੀਨੀਅਰ ਮੀਤ ਪ੍ਰਧਾਨ ਭੀਕੇਯੂ ਰਾਜੇਵਾਲ ਜਲੰਧਰ, ਕਮਲਜੀਤ ਸਿੰਘ ਮੋਤੀਪੁਰ ਖਾਲਸਾ ਗੰਨਾ ਪਿੰਡ ਭੀਕੇਯੂ ਕਾਦੀਆਂ ਸੀਨੀਅਰ ਆਗੂ, ਜਸਮੇਰ ਸਿੰਘ ਢੀਂਡਸਾ ਬਲਾਕ ਪ੍ਰਧਾਨ ਭੀਕੇਯੂ ਰਾਜੇਵਾਲ ਫਿਲੌਰ, ਸੁਖਪ੍ਰੀਤ ਸਿੰਘ ਭਰਸਿੰਘਪੁਰ, ਅਜੇ ਫਿਲੌਰ, ਕਮਲਜੀਤ ਸਿੰਘ ਦੁਸਾਂਝ, ਕਿਸਾਨ ਜਥੇਬੰਦੀਆਂ ਦੇ ਆਗੂ ਤੇ ਮੈਂਬਰ ਕਿਸਾਨ ਕਿਸਾਨ ਜਥੇਬੰਦੀਆਂ ਦੇ ਸੱਦੇ ਅੱਜ ਫਿਲੌਰ ਨਵਾਂ ਰੋਡ ਸ਼ਹਿਰ ਤੇ ਨੋਟੀਫਿਕੇਸ਼ਨ ਦੀਆਂ ਸਰਕਾਰਾਂ ਖਿਲਾਫ ਨਾਅਰੇਬਾਜ਼ੀ ਕਾਪੀਆਂ ਸਾੜੀਆਂ। ਇਸ ਮੌਕੇ ਬਲਜੀਤ ਸਿੰਘ ਮਾਹਲ ਸੀਨੀਅਰ ਮੀਤ ਪ੍ਰਧਾਨ ਭੀਕੇਯੂ ਰਾਜੇਵਾਲ ਜਲੰਧਰ, ਕਮਲਜੀਤ ਸਿੰਘ ਮੋਤੀਪੁਰ ਖਾਲਸਾ ਗੰਨਾ ਪਿੰਡ ਭੀਕੇਯੂ ਕਾਦੀਆਂ ਸੀਨੀਅਰ ਆਗੂ, ਜਸਮੇਰ ਸਿੰਘ ਢੀਂਡਸਾ ਬਲਾਕ ਪ੍ਰਧਾਨ ਭੀਕੇਯੂ ਰਾਜੇਵਾਲ ਫਿਲੌਰ, ਜਸਵਿੰਦਰ ਸਿੰਘ ਢੇਸੀ, ਸੰਤੋਖ ਸਿੰਘ ਸੰਧੂ, ਸੁਖਪ੍ਰੀਤ ਸਿੰਘ ਭਰਸਿੰਘਪੁਰ, ਕਿਸਾਨ ਜਥੇਬੰਦੀਆਂ ਦੇ ਆਗੂ ਤੇ ਮੈਂਬਰ ਕਿਸਾਨ ਮਜ਼ਦੂਰ ਭਾਰੀ ਗਿਣਤੀ 'ਚ ਸ਼ਾਮਲ ਸਨ। ਐਲ ਪੱਤਰਕਾਰ ਅਜੇ ਸਿੰਘ ਨਾਗੀ, ਗੁਰਸ਼ਾਨ ਸਿੰਘ ਨਾਗੀ, ਮਨਪ੍ਰੀਤ ਸਿੰਘ ਰਾਜਾ ਸਾਹਿਬ ਦੀ ਵਿਸ਼ੇਸ਼ ਰਿਪੋਰਟ।
ਕੇਂਦਰ ਸਰਕਾਰ ਨੇ ਇਹ ਮੰਡੀਕਰਨ ਦੇ ਢਾਂਚੇ ਨੂੰ ਬਦਲਣ ਦੇ ਤੌਰ ਤੇ ਵੱਖਰੀਆਂ ਕਾਨੂੰਨ ਬਣਾ ਰਹੇ ਆ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ,
ਇਸ ਲਈ ਸਾਡੇ ਸਾਰੀਆਂ ਜਥੇਬੰਦੀਆਂ ਇਹਦਾ ਵਿਰੋਧ ਕਰ ਰਹੀਆਂ ਤੇ ਉਹਦੇ ਵਿੱਚ ਅਸੀਂ ਅੱਜ ਫਿਲੌਰ ਵਿਖੇ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ।
ਕਿਸਾਨ ਮੋਰਚਾ ਜਿੰਦਾਬਾਦ, ਨਵੀਂ ਖੇਤੀ ਨੀਤੀ ਰੱਦ ਕਰੋ,
ਤੁਹਾਡਾ ਕੀ ਨਾਂ ਜੀ?
ਮੇਰਾ ਨਾਮ ਮੱਖਣ ਸਿੰਘ ਬੀਕੇਯੂ ਕਾਦੀਆਂ, ਸੀਨੀਅਰ ਮੀਤ ਪ੍ਰਧਾਨ ਜਲੰਧਰ।
ਆਜੋ ਆਜੋ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨਵੀਂ ਖੇਤੀ ਨੀਤੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਨਵੀਂ ਖੇਤੀ ਨੀਤੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੇਂਦਰ ਦੀ ਸਰਕਾਰ ਹੋ ਬਰਬਾਦ, ਹੋ ਬਰਬਾਦ, ਹੋ ਬਰਬਾਦ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਿਹਨਤਕਸ਼ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਿਹਨਤਕਸ਼ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ।
ਮੋਰੇ ਨਾ ਹੋ ਭਾਜੀ, ਮੋਰੇ ਨਾ, ਮੋਰੇ ਨਾ।
ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਮੋਰੇ ਨਾ ਹੋ ਭਾਜੀ, ਮੋਰੇ ਨਾ ਹੋ ਯਾਰ।
ਉੱਥੇ ਲਾ ਦੋ।
ਜੀ, ਅੱਜ ਜਿਹੜਾ ਸੰਯੁਕਤ ਮੋਰਚੇ ਵੱਲੋਂ ਕਾਲ ਆਈ ਆ, ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਦੇ ਜਿਹੜੇ ਮੋਰਚੇ ਚੱਲ ਰਹੇ ਪਿਛਲੇ ਸਾਲ ਦੇ ਫਰਵਰੀ ਮਹੀਨੇ ਤੋਂ, ਡੱਲੇਵਾਲ ਸਾਹਿਬ ਅੱਜ ਫਿਰ ਮੈਂ ਕਹਿੰਦਾ ਚਾਲੀ ਅਠਤਾਲੀ ਦਿਨ ਹੋ ਗਏ ਆ ਮਰਨ ਵਾਸਤੇ ਬੈਠੇ ਆ। ਇਹ ਹਾਂ ਦਾ ਨਾਰਾ ਮਾਰਨ ਵਾਸਤੇ ਸਾਰੇ ਇਕੱਤਰ ਹੋ ਗਏ, ਸਾਰੇ ਜਥੇਬੰਦੀਆਂ ਹੁਣ ਇਕੱਠੀਆਂ ਹੋ ਗਈਆਂ, ਸਮਝੌਤਾ ਹੋ ਗਿਆ, ਜੋ ਗਿਲੇ ਸ਼ਿਕਵੇ ਸਾਰਿਆਂ ਨੇ ਖਤਮ ਕਰ ਦਿੱਤੇ ਆਪਣੇ। ਇਹ ਜੋ ਸਰਕਾਰ ਨੇ ਜਿਹੜੀ ਆਹ ਨੀਤੀ ਬਣਾਈ ਹੈ ਮੰਡੀਕਰਨ ਦੀ, ਇਹ ਮੰਡੀਕਰਨ ਦੀ ਨੀਤੀ ਜੋ ਪਾਲਿਸੀ ਨੇ ਲਾਂਚ ਕੀਤੀ ਹੈ, ਸਾਡੇ ਕਿਸਾਨਾਂ ਦੇ ਬਿਲਕੁਲ ਸੌ ਪਰਸੈਂਟ ਉਲਟ ਵਾ ਜੀ, ਸਾਡੇ ਕਿਸਾਨਾਂ ਦੇ ਵਿਰੋਧੀ ਆ ਇਹ। ਇਹਦੇ ਨਾਲ ਕਿਸਾਨਾਂ ਦਾ ਕੋਈ ਭਲਾ ਨਹੀਂ ਹੋਣਾ, ਕਿਸਾਨਾਂ ਦੇ ਇਹਨਾਂ ਦਾ ਘਾਟਾ ਨੁਕਸਾਨ ਹੋਊਗਾ। ਉਸੇ ਇਸ ਕਰਕੇ ਇਹਦੀਆਂ ਕਾਪੀਆਂ ਸਾੜਨ ਵਾਸਤੇ ਅਸੀਂ ਇੱਥੇ ਇਕੱਠੇ ਹਾਂ। ਸਾਡੇ ਨਾਲ ਸਾਰੀਆਂ ਜਥੇਬੰਦੀਆਂ ਅਸੀਂ ਇਕੱਤਰ ਹੋਏ, ਸੰਯੁਕਤ ਮੋਰਚੇ ਤੋਂ ਜਿੰਨੀਆਂ ਫਿਲੌਰ ਜਥੇਬੰਦੀਆਂ ਆ, ਤੇ ਜਮਹੂਰੀ ਕਿਸਾਨ ਸਭਾ ਦੇ ਸਾਡੇ ਕੁਲਦੀਪ ਸਿੰਘ ਕਾਮਰੇਡ ਸਾਹਿਬ ਆਏ ਆ, ਕਿਰਤੀ ਕਿਸਾਨ ਯੂਨੀਅਨ ਸਾਡੇ ਕਲ- ਸੰਧੂ ਸਾਹਿਬ ਬਿਲਗੇ ਤੋਂ ਆਏ ਆ, ਔਰ ਸਾਡੇ ਭਗਤ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਨੌਜਵਾਨ ਬੀਕੇਯੂ ਰਾਜੇਵਾਲ ਦੇ ਸਾਡੇ ਜਥੇਦਾਰ ਸਾਹਿਬ ਇੱਥੇ ਪਹੁੰਚੇ ਆ। ਹੋਰ ਸਾਰੀਆਂ ਜਥੇਬੰਦੀਆਂ, ਜਿੰਨੀਆਂ ਮਜ਼ਦੂਰ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਸਾਰੇ ਅਸੀਂ ਇਕੱਠੇ ਹੋ ਕੇ ਅੱਜ ਇਹਦਾ ਵਿਰੋਧ ਕਰਕੇ ਅੱਜ ਅਸੀਂ ਇਹ ਕਾਪੀਆਂ ਸਾੜਨ ਦਾ ਵਿਰੋਧ ਕਰ ਰਹੇ ਹਾਂ, ਔਰ ਇਸ ਤੋਂ ਬਾਅਦ ਅਗਲੀ ਕਾਲ ਜੋ ਸਾਨੂੰ ਸੰਯੁਕਤ ਮੋਰਚੇ ਵੱਲੋਂ ਉਸ ਤੇ ਵੱਡਾ ਐਕਸ਼ਨ ਕੀਤਾ ਜਾਵੇਗਾ। ਬਾਕੀ ਸਾਡੇ ਸਾਥੀ ਸਾਰੇ ਅਸੀਂ ਇਕੱਠੇ ਹੋ ਗਏ, ਹੁਣ ਅਸੀਂ ਕਾਪੀਆਂ ਸਾੜਨ ਆਏ ਹੈਗੇ।
ਤੁਹਾਡੇ ਜਿਹੜੇ ਪਹਿਲਾਂ ਮਤਭੇਦ ਖਤਮ ਹੋ ਗਏ, ਇ- ਇਕੱਠਾ ਹੋ ਗਿਆ, ਤੁਹਾਡੇ ਇੱਕ- ਏਕਤਾ ਹੋ ਗਈ?
ਉਹ ਸਾਡੇ ਜੋ ਸਾਡੇ ਜਿਹੜੇ ਵੱਡੇ ਲੀਡਰ ਸੀ, ਉਹਨਾਂ ਦੇ ਉਹਨਾਂ ਨੇ ਮੀਟਿੰਗ ਕੀਤੀ, ਅੱਜ ਫੇਰ ਉਹਦੀ ਮੀਟਿੰਗ ਚੱਲ ਰਹੀ ਆ ਪਾਤੜਾਂ ਵਿਖੇ। ਸਾਰੇ ਇਕੱਠੇ ਹੋ ਕੇ ਜੋ ਫੈਸਲਾ ਕਰਨਗੇ ਉਹਦੇ ਮੁਤਾਬਕ ਅਸੀਂ ਅੱਗੇ ਚੱਲਾਂਗੇ।
ਦੇਖੋ ਜੀ, ਮੈਂ ਬਲਜੀਤ ਸਿੰਘ ਮਾਹਲ, ਵਾਈਸ ਪ੍ਰਧਾਨ ਬੀਕੇਯੂ ਰਾਜੇਵਾਲ, ਪਿੰਡ ਅਕਲਪੁਰ ਤੋਂ। ਅਸੀਂ ਜਿਹੜੀਆਂ ਜਥੇਬੰਦੀਆਂ ਸਾਰੀਆਂ ਸਾਡਾ ਏਕਾ ਹੋ ਗਿਆ। ਡੱਲੇਵਾਲ ਸਾਹਿਬ ਨੂੰ ਸਾਡੇ ਰਾਜੇਵਾਲ ਸਾਹਿਬ ਮਿਲ ਕੇ ਆਏ ਆ। ਜਿਹੜੇ ਗਿਲਵੇ ਸ਼ਿਕਵੇ ਸੀ ਉਹ ਸਾਰਿਆਂ ਦੇ ਦੂਰ ਹੋ ਗਏ। ਅੱਜ ਵੀ ਮੀਟਿੰਗ ਚੱਲ ਰਹੀ ਆ। ਉਹ ਅਸੀਂ ਇਕੱਠੇ ਹੋ ਕੇ ਹੁਣ ਇਹ ਮੋਰਚਾ ਲੜਾਂਗੇ। ਜਿਹੜਾ ਇਹ ਖੇਤੀ ਕਾਨੂੰਨ ਮੰਡੀਕਰਨ ਦਾ ਨਵਾਂ ਕਾਨੂੰਨ ਬਣਾਇਆ ਸੀ, ਉਸ ਨੂੰ ਰੱਦ ਕਰਨ ਲਈ ਅਸੀਂ ਉਹਨਾਂ ਦੀਆਂ ਕਾਪੀਆਂ ਅੱਜ ਇੱਥੇ ਕਚਹਿਰੀਆਂ ਦੇ ਮੂਹਰੇ, ਤਹਿਸੀਲ ਦੇ ਮੂਹਰੇ ਸਾੜ ਰਹੇ ਹਾਂ। ਇਹੀ ਮਕਸਦ ਆ ਕਿ ਇਹ ਮੋਦੀ ਸਰਕਾਰ ਵਾਰ-ਵਾਰ ਪਹਿਲੇ ਤਿੰਨ ਕਾਨੂੰਨ ਮਾਫ ਕਰਕੇ ਹੁਣ ਦੁਬਾਰਾ ਫੇਰ ਉਹ ਇੱਕ ਨਵਾਂ ਕਾਨੂੰਨ ਲੈ ਕੇ ਆਈ ਆ, ਉਹੀ ਕਾਨੂੰਨ ਲਾਗੂ ਕਰਨਾ ਚਾਹੁੰਦੀ ਉਹਨਾਂ ਦੇ ਜ਼ਰੀਏ। ਇਹ ਕਤਈ ਨਹੀਂ ਹੋਵੇਗਾ ਕਿ ਇਹ ਸਾਡੀ ਇਹਦੇ ਤੇ ਪੂਰਾ ਧਿਆਨ ਰਹੇਗਾ ਕਿ ਉਹ ਕਿਸੇ ਤਰ੍ਹਾਂ ਇਹਨੂੰ ਲਾਗੂ ਕਰ ਸਕੇ। ਇਹਨੂੰ ਲਾਗੂ ਕਤਈ ਨਹੀਂ ਹੋਣ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਦੇਖ।
ਮੈਂ ਜਸਮੇਰ ਸਿੰਘ ਢੀਂਡਸਾ, ਪ੍ਰਧਾਨ ਬਲਾਕ ਫਿਲੌਰ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ। ਅੱਜ ਜੋ ਸਾਡੇ ਸੰਯੁਕਤ ਮੋਰਚੇ ਵੱਲੋਂ ਅ, ਖਰੜੇ ਦੀਆਂ ਕਾਪੀਆਂ ਫੂਕਣੀਆਂ ਸੀ, ਜਿਹੜਾ ਨੋਟੀਫਿਕੇਸ਼ਨ ਸੈਂਟਰ ਸਰਕਾਰ ਵੱਲੋਂ ਆਇਆ, ਅਸੀਂ ਉਹਦੇ ਸੰਬੰਧ ਵਿੱਚ ਫਿਲੌਰ ਇਕੱਠੇ ਹੋਏ ਸੀ ਤੇ ਅੱਜ ਅਸੀਂ ਉਹਦੀਆਂ ਖਰੜੇ ਦੀਆਂ ਕਾਪੀਆਂ ਫਿਲੌਰ ਫੂਕੀਆਂ। ਸਾਰੇ ਅ, ਸਾਡੇ ਇਕੱਠੇ ਹੋਏ ਸੀ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਜਿੰਨੇ ਵੀ ਅਹੁਦੇਦਾਰ ਸਭ ਇਕੱਠੇ ਹੋਏ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਤੁਸੀਂ ਕਰਦੇ ਮਾੜਾ ਜਿਹਾ।
ਫਤਿਹ। ਠੀਕ ਆ।
ਆਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰਧਾਨ ਸੀਨੀਅਰ ਮੀਤ ਬਲਾਕ ਫਿਲੌਰ। ਅਸੀਂ ਅੱਜ ਫਿਲੌਰ ਇਕੱਠੇ ਹੋਏ ਆ। ਜਿਹੜੇ ਮੋਦੀ ਸਰਕਾਰ ਖੇਤੀ ਕਾਨੂੰਨ ਲਾਗੂ ਕਰਨ ਨੂੰ ਜਾ ਰਹੀ ਆ, ਉਹਦੇ ਖਿਲਾਫ ਵਿੱਚ ਅੱਜ ਅਸੀਂ ਕਾਪੀਆਂ ਸਾੜੀਆਂ ਫਿਲੌਰ ਇਕੱਠੇ ਹੋ ਕੇ। ਮੋਦੀ ਸਰਕਾਰ ਆਪਣੀਆਂ ਨੀਤੀਆਂ ਤੋਂ ਬਾਜ਼ ਆ ਜਾਵੇ, ਜੇ ਨਹੀਂ ਬਾਜ਼ ਆਉਂਦੀ ਅਸੀਂ ਚੱਕਾ ਜਾਮ ਕਰਾਂਗੇ।